ਇਕ ਜੈਨੇ ਸਾਧੂ ਨਾਲ ਗਰੇੜੀ ਦੇ ਅੱਜ ਕਿਦਰੇ ਬਹਿਸ ਹੋ ਗਈ ਮੈਨੂੰ ਕਹਿਣ ਲਗਾ ਮਸਕੀਨ ਜੀ ਧਰਮ ਤੋਂ ਜਗਤ ਮੈਂ ਬਹੁਤ ਸੇ ਹਨ ਪਰ ਜੋ ਅਹਿੰਸਾ ਹੈ ਉਹ ਪਰਮ ਧਰਮ ਹੈ ਪਰਮ ਧਰਮ ਹੈ ਮੇਰੇ ਬਲਵਿਹਰੀਆ ਨੇ ਗਏ ਮੈਂ ਕਸੰਦ ਜੀ ਹਮ ਤੋ ਹਿਆ ਸਿਰਫ ਦਰਸ਼ਨ ਕਰਨੇ ਆਏ ਥੇ ਘੁੰਮਣੇ ਆਏ ਥੇ ਆਪਨੇ ਵਿਵਾਦ ਚਲਾ ਦੀ ਹੈ ਅਹੰਸਾ ਪਰਮ ਧਰਮ ਨਹੀਂ ਹੈ ਧਰਮ ਦਾ ਇੱਕ ਛੋਟਾ ਸਾ ਅੰਗ ਹੈ ਇਹ ਦਿੱਤੇ ਮੈਂ ਉਦਾਹਰਨ ਦਿੱਤੇ ਜਿਵੇਂ ਉਂਗਲ ਮੇਰੇ ਸਰੀਰ ਦਾ ਇੱਕ ਅੰਗ ਹੈ ਇੱਕ ਉਂਗਲ ਤੋਂ ਬਿਨਾ ਵੀ ਸਰੀਰ ਹੋ ਸਕਦਾ ਹੈ ਜੈਸੇ ਮੇਰਾ ਇੱਕ ਵਾਲ ਸਰੀਰ ਦਾ ਇੱਕ ਅੰਗ ਹੈ ਤੇ ਵਾਲ ਝੜ ਜਾਏ ਤਾਂ ਸਰੀਰ ਨਹੀਂ ਝੜਦਾ ਇਸ ਹਾਲ ਤੋ ਬਿਨਾ ਵੀ ਸਰੀਰ ਹੋ ਸਕਦਾ ਹੈ ਜੈਸੇ ਨਾਖਨ ਮੇਰਾ ਸਰੀਰ ਦਾ ਇੱਕ ਅੰਗ ਹੈ ਪਰ ਇਹ ਨਾਖਨ ਕੱਢ ਦੇ ਗਏ ਤਾਂ ਵੀ ਇਹ ਸਰੀਰ ਹੋ ਸਕਦਾ ਹੈ ਅਹਿੰਸਾ ਧਰਮ ਦਾ ਇੱਕ ਬਹੁਤ ਨਿੱਕਾ ਜਿਹਾ ਅੰਗ ਹੈ ਸੰਪੂਰਨ ਧਰਮ ਨਹੀਂ ਹੈ ਪਰਮ ਧਰਮ ਦੀ ਤੇ ਗੱਲ ਛੱਡੋ ਇਸ ਤੇ ਪਰਵਾਸ ਲੰਬੀ ਹੋ ਗਈ ਲੰਬੀ ਜਦ ਬਹਿਸ ਹੋ ਗਈ। अनेक ਗਿਆਮਨੋ ਮਸਕੀਨ ਜੀ ਤੁਹਾਡੇ ਨਾਲ ਵਿਚਾਰ ਕਰਦਿਆਂ ਕਰਦਿਆਂ ਤੇ ਮੇਰਾ ਸਿਰ ਦੁਖਣ ਲੱਗ ਪਿਆ। ਤੁਹਾਡਾ ਸਿਰ ਨਹੀਂ ਦੁਖਦਾ। ਮੈਂ ਕਿਹ ਦੁਖਦਾ ਤੇ ਮੇਰਾ ਹੀ ਪਿਆ ਉਹ ਕਾਫੀ ਸਮੇਂ ਦਾ ਤੁਸੀਂ ਸਿਹੜੀ ਦਿਖਾ ਰਹੇ ਮੇਰ ਹੋਰ ਕੀ ਹੈ ਮੈਂ। ਮੈਂ ਤਾਂ ਸਿਰਫ ਘਮਣ ਆਇਆ ਸੀ। ਬਟਵੇ ਚੋ ਨਾ ਨੇ ਦਵਾਈ ਕੱਢੀ। ਪਾਣੀ ਮੰਗਾਇਆ। ਤੇ ਪਾਣੀ ਨਾਲ ਦਵਾਈ ਖਾ ਗਏ ਮੈਂ ਕਿ ਸੰਦ ਜੀ ਇਹ ਕੀ ਖਾਦਾ ਹੈ ਕਹਿੰਦੇ ਕਾਫੀ ਦਿਨਾਂ ਦਾ ਨਜ਼ਲਾ ਹੈ ਉਹਦੇ ਨਾਲ ਹਲਕੀ ਜਿਹੀ ਹਰਾਰਤ ਰਹਿੰਦੀ ਹੈ ਤੁਹਾਡੇ ਨਾਲ ਬਹਿਸ ਕਰਦੇ ਆ ਜਰਾ ਜ਼ਿਆਦਾ ਹੋ ਗਈ ਹੈ ਸਿਰ ਜ਼ਿਆਦਾ ਦੁਖਣ ਲੇ ਦਵਾਈ ਲਈਏ ਮੈਂ ਕਿ ਨਜ਼ਲੇ ਜ਼ੁਕਾਮ ਦੇ ਤੇ ਕਿਟਾਣੂ ਆਉਂਦੇ ਨੇ ਜੀਵ ਆਉਂਦੇ ਨੇ ਇਹ ਜਿਹੜੀ ਤੁਸੀਂ ਦਵਾਈ ਖਾਦੀ ਉਹਦੇ ਵਿਚਾਰੇ ਮਰ ਜਾਂਨ ਬڑے ਜੀਵ ਹੱਤਿਆ ਕੀਤੇ ਇਹ ਦੋਸੀ ਇਹਨਾਂ ਨੂੰ ਪੱਲਣ ਦੇ ਸਾਰਿਆਂ ਨੂੰ ਜ਼ੁਕਾਮ ਲੱਗਣ ਦੇ ਨਜ਼ਲਾ ਲੱਗਣ ਟਾਈਫਾਇਟ ਦੇ ਕਿਟਾਣੂ ਹੁੰਦੇ ਨੇ ਮਲੇਰੀਏ ਦੇ ਮੱਛਰ ਹੁੰਦੇ ਨੇ ਫੇਬੇ ਦਿਖਦੇ ਕਿਟਾਣੂ ਹੁੰਦੇ ਨੇ ਦਵਾਈਆਂ ਨਾਲ ਇਹਨਾਂ ਨੂੰ ਮਾਰਿਆ ਜਾਂਦਾ ਹੁਰ ਕੀ ਹੈ ਕੁਝ ਐਸੇ ਕਿਟਾਣੂ ਜੋ ਸਰੀਰ ਲਈ ਹਾਨੀਕਾਰਕ ਨੇ ਦਵਾਈ ਦੇ ਕੇ ਉਹਨਾਂ ਨੂੰ ਮਾਰਨਾ ਪੈਂਦਾ ਕੁਝ ਐਸੇ ਮਨੁੱਖ ਧਰਮ ਇਨਸਾਨੀਅਤ ਕੌਮ ਦੇਸ਼ ਲਈ ਹਾਨੀਕਾਰਕ ਹੁੰਦੇ ਨੇ ਇੱਕ ਪਾਸੇ ਕਰਨਾ ਪੈਂਦਾ ਇੱਕ ਪਾਸੇ ਕਰਨਾ ਪੈਂਦਾ ਅਹਿੰਸਾ ਪਰਮ ਧਰਮ ਨਹੀਂ ਹੈ ਧਰਮ ਦਾ ਇੱਕ ਛੋਟਾ ਜਿਹਾ ਅੰਗ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਔਰੰਗਜ਼ੇਬ ਦੇ ਚੰਗ ਐਧਕਾਰ ਜੋ ਸਤਿਗੁਰ ਦੇ ਚਰਦਾ ਰੱਖਦੇ ਸਨ ਉਹਨਾਂ ਨੇ ਕਿਦਰੇ ਬੇਨ ਦੇ ਗੀਤ ਮਾਰਾਈ ਤੁਹਾਡੇ ਹੱਥ ਅੰਦਰ ਤਲਵਾਰ ਚੰਗੀ ਨਹੀਂ ਲੱਗਦੇ ਇਹ ਤੀਰ ਕਮਾਨ ਚੰਗੇ ਨਹੀਂ ਲੱਗਦੇ ਤੁਸੀਂ ਗੁਰਨਾਮਿਕ ਦੀ ਗੱਦੀ ਦੇ وارث ਤੁਹਾਡੇ ਹੱਥ ਦੇ ਵਿੱਚ ਬੰਦੂਕ ਨਹੀਂ ਚੰਗੇ ਲੱਗਦੇ ਤੁਹਾਡੇ ਹੱਥ ਦੇ ਵਿੱਚ ਮੱਲਾ ਚੰਗੇ ਹੈ ਤੁਸੀਂ ਬੰਦਗੀ ਕਰਦੇ ਚੰਗੇ ਲੱਗਦੇ ਤੁਸੀਂ ਲੋਕਾਂ ਨੂੰ ਪ੍ਰਭੂ ਨਾਲ ਜੋੜਦੇ ਚੰਗੇ ਲੱਗਦੇ ਹੋ ਲੜਦੇ ਚੰਗੇ ਨਹੀਂ ਲੱਗਦੇ ਤੁਹਾਡੇ ਹੱਥ ਦੇ ਤਲਵਾਰ ਸ਼ੋਭਾ ਨਹੀਂ ਦਿੰਦੀ ਧਨੂਗੁਰ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਸੁਣੋ ਸ੍ਰੀ ਮੁਕਵਾਕ ਪਾਦਸ਼ਾਹੀ ਦਸਵੇਂ ਜ਼ਫਰਨਾਮਾ ਬਲਾਚਾਰ ਗੇ ਦਰਮਿਆ ਆਮਦਮ ਬ ਤਦ ਬੀਰੋ ਤੀਰੋ ਤੁਫੰਗ ਆਮਦਮ ਐ ਜੋ ਮੈਂ ਤਲਵਾਰ ਚੁੱਕੀ ਹੈ ਲਾਚਾਰ ਮਜਬੂਰ ਐ ਜੋ ਮੈਂ ਬੰਦੂਕ ਚੁੱਕੀ ਹੈ ਮੇਰੀ ਖੁਸ਼ੀ ਨਹੀਂ ਹੈ ਖੁਸ਼ੀ ਨਾਲ ਨਹੀਂ ਚੁੱਕੀ ਹੈ ਲਾਚਾਰ ਹੋ ਕੇ ਚੁੱਕੀ ਹੈ ਮਜਬੂਰ ਹੋ ਕੇ ਚੁੱਕੀ ਹੈ ਕੀ ਮਜਬੂਰੀ ਹੈ ਦੂਸਰੀਆਂ ਪੰਕਤੀਆਂ ਸਤਿਗੁਰੂ ਖੁਲਾਸਾ ਕਰਦੇ ਹਨ ਇੱਕ ਜ਼ਾਲਮ ਮਨੁੱਖ ਆਪਣੇ ਪੈਰਾਂ ਤਲੇ ਮਜ਼ਲੂਮਾਂ ਨੂੰ ਕਮਜ਼ੋਰਾਂ ਨੂੰ ਲਿਤਾੜੀ ਜਾ ਰਿਹਾ ਹੈ ਲਿਤਾੜੀ ਜਾ ਰਿਹਾ ਹੈ ਲਿਤਾੜੀ ਜਾ ਰਿਹਾ ਹੈ ਜੇ ਮੈਂ ਹੱਥ ਜੋੜ ਕੇ ਉਹਨੂੰ ਰੋਕਾਂ ਬਈ ਤੂੰ ਆਪਣੇ ਕਦਮ ਰੋਕ ਤੇਰੇ ਕਦਮਾਂ ਦੇ ਥੱਲੇ ਗਰੀਬ ਮਾਰੇ ਜਾਂਦੇ ਨੇ ਤੇਰੇ ਕਦਮਾਂ ਦੇ ਥੱਲੇ ਮਜ਼ਲੂਮ ਚਿਥੇ ਜਾਂਦੇ ਨੇ ਤੂੰ ਆਪਣੇ ਕਦਮ ਰੋਕ ਤੇ ਜੇ ਉਹ ਜ਼ੋਰਾਵਤ ਜ਼ਾਲਮ ਇਹ ਆਖੇ ਮੈਂ ਕਦਮ ਨਹੀਂ ਰੋਕਣੇ ਤੋ ਮਹਾਰਾਜ ਕਹਿਨ ਮੈਂ ਹੱਥ ਜੋੜ ਲੈ ਇੱਕ ਪਾਸੇ ਕਰਕੇ ਪੈਰਾਂ ਨੂੰ ਤੋੜ ਕੇ ਕਦਮ ਰੋਕਾਂਗਾ ਇਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ ਛੋਂਕਾਰ ਰਜ਼ ਹਮਾ ਹਿਲਤੇ ਦਰਗੋ ਯਸ ਹਲਾਲ ਸਤ ਬੁਰਦੰਬ ਸ਼ਮਸ਼ੇਰ ਦਾ ਹਲਾਲ ਹੈ ਜਾਇਜ਼ ਹੈ ਉਸ ਵਕਤ ਤਲਵਾਰ ਚੁਕਣਾ ਜਦ ਜ਼ਾਲਮ ਆਪਣੇ ਕਦਮ ਨਾ ਰੋਕ ਰੇ ਅਹੰਸ ਪਰਮ ਧਰਮ ਸਿੱਖ ਜਗਤ ਦੇ ਚ ਨਹੀਂ ਇਸ ਪਰਮ ਧਰਮ ਕਰਕੇ ਹਿੰਦੁਸਤਾਨ 2000 ਸਾਲ ਗੁਲਾਮ ਰਹਾ ਇਸ ਉਸ ਵੇਲੇ ਦੋ ਸ਼ਬਦ ਕੈਸ ਨੇ ਇਸ ਨਾਲ ਥੋੜੇ ਜਿਹਾ ਕੁਝ ਲੋਕ ਦੇਸ਼ ਦੇ ਔਖੇ ਵੀ ਹੋਏ ਪਰ ਬਹੁਤ ਸਾਰੇ ਸਹਿਮਤ ਵੀ ਹੋਏ ਮੈਂ ਕਿ ਬੋਧ ਮਤ ਬੋਧ ਧਰਮ ਵਿਅਕਤੀਗਤ ਧਰਮ ਹੈ ਸਮੂਹਕ ਧਰਮ ਨਹੀਂ ਹੈ ਜੈਨ ਧਰਮ ਵਿਅਕਤੀਗਤ ਧਰਮ ਹੈ ਸਮੂਹਕ ਧਰਮ ਨਹੀਂ ਹੈ ਇਹਦੇ ਉੱਤੇ ਮੈਂ ਇਹ ਦਲੀਲ ਦਿੱਤੀ ਮੈਂ ਕਿ ਸਾਰੇ ਬਿਕਸ਼ੂ ਬਣ ਜਾਣ ਚਲੋ ਮੰਨ ਲੈਂਦੇ ਆ ਗੱਲ Swami Mahavir ਦੀ ਤੇ Mahatma Buddha ਦੀ ਸਾਰੇ ਬਿਕਸ਼ੂ ਬਣ ਜਾਣ ਸਾਰੇ ਪਰ ਦੇਗਾ ਕੌਣ ਕੌਣ ਦੇਗਾ ਕਿਸ ਨੇ ਚੁਟਕੀ ਆਟਾ ਪਾਣਾ ਹੈ पांडे ਜੀ ਕਿਉਂਕਿ ਸਾਰੇ ਵਿਖਸ਼ੋ ਬਣੇ ਤੇ ਜੇ ਸਾਰੇ ਗ੍ਰਸ ਦਾ ਤਿਆਗ ਕਰ ਦੇਣ ਤਾਂ 200 ਸਾਲ ਬਾਅਦ ਜ਼ਮੀਨ ਤੇ ਇੱਕ ਮਨੁੱਖ ਵੀ ਨਹੀਂ ਹੋਵੇਗਾ ਮਹਾਰਾਜ ਇੱਕ ਵੀ ਨਹੀਂ ਹੋਵੇਗਾ ਮਨੁੱਖਤਾ ਨੂੰ ਜ਼ਮੀਨ ਤੋਂ ਹਲੇ ਕਰਨਾ ਹੈ ਬਿਲਕੁਲ ਖਤਮ ਕਰਨਾ ਹੈ ਤਾਂ ਫਿਰ ਬੌਧ ਧਰਮ ਹੈ ਜੈਨ ਧਰਮ ਹੈ ਵਿਅਕਤੀਗਤ ਧਰਮ ਹੈ ਸਮੂਹਕ ਧਰਮ ਨਹੀਂ ਉਹਨਾਂ ਦੇ ਉੱਗੇ ਪ੍ਰਚਾਰਕ ਵੀ ਮੰਨ ਗਏ ਕਹਿਣ ਲੱਗੇ ਹਾਂ ਮੈਂ ਔਰ ਇਸ ਤੋਂ ਮੈਂ ਉਹਨਾਂ ਨੂੰ ਸ਼ਾਬਾਸ਼ ਦਿੱਤੀ ਤੁਸੀਂ ਵਿਚਾਰ ਵਟਾਂਦਰੇ ਤਲਖ ਨਹੀਂ ਆਵੇ